ਲਓ ਵੀ, ਅਮਰੀਕਾ ਤੇ ਵਾਕਈ ਬੜਾ ਸੋਹਣਾ ਬਈ, ਇੱਥੇ ਪਤਾ ਲੱਗਦਾ।
ਉਹ ਉੱਥੇ ਗੱਡੀ
ਇੱਧਰ ਦੇਖੋ, ਉਨੱਬੇ ਸੈਂਟ ਦਾ। ਅਮਨ ਨੂੰ ਹਿਸਾਬ ਜਿਹਾ ਨਹੀਂ ਆਉਣ ਡਿਆ।
ਡਿਜ਼ਨੀਲੈਂਡ।
ਲੈ ਵੀ ਆ ਗਿਆ Disneyland ਤੇ ਬੱਸ 'ਚ ਬਹਿ ਕੇ ਜਾਣ ਡਏ। ਬਾਪੂ ਨੇ ਬੱਸ 'ਚ ਬਹਾਲਿਆ ਸਾਨੂੰ ਇੱਥੇ ਹੀ, ਕਹਿੰਦਾ ਤੁਹਾਨੂੰ ਮਿਡਲ 'ਚ ਛੱਡ ਆਉਣਾ। ਦੇਖੋ ਕਿੰਨੀ ਚਹਿਲ ਪਹਿਲ ਆ।
ਇੱਕ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਹੁਣ ਜਾ ਰਹੇ ਹਾਂ ਕੈਨੇਡਾ ਤੋਂ ਅਮਰੀਕਾ ਤੇ ਸਾਡਾ ਹਫਤੇ ਦਾ ਉੱਥੇ ਟੂਰ ਆ, ਜਿਹਦੇ 'ਚ ਆਪਾਂ Disneyland, ਯੂਨੀਵਰਸਲ ਸਟੂਡੀਓ ਤੇ ਵੇਗਸ ਵਗੈਰਾ ਜਾਣਾ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਏਅਰਪੋਰਟ ਨੂੰ ਤੇ ਨਾਲ ਨਾਲ ਆਪਾਂ ਅਮਰੀਕਾ ਤੇ ਐਲ ਏ, ਵੇਗਸ ਵਗੈਰਾ ਵੇਂਹਦੇ ਜਾਵਾਂਗੇ। ਤੇ ਚਲੋ। ਲੈ ਵੀ ਕੁਰਬਾਨ ਤੇ ਕੁਲਸ਼ਾਨ ਅਮਰੀਕਾ ਨੂੰ ਜਾਣ ਲਈ ਬਹੁਤ ਐਕਸਾਈਟਡ ਹੈ। ਅਸੀਂ ਵੈਸਟ ਜੈਟ ਦੀ ਫਲਾਈਟ 'ਚ ਕੈਲਗਰੀ ਤੋਂ ਐਲ ਏ ਨੂੰ ਬਹਿ ਗਏ ਆ ਤੇ ਉੱਧਰ ਕੁਲਸ਼ਾਨ ਤੇ ਕੁਰਬਾਨ ਵੀ ਬੈਠੇ ਆ, ਬੜੇ ਐਕਸਾਈਟਡ ਆ ਕਿਉਂਕਿ ਮੂਵੀ ਵਰਲਡ ਇਹਨਾਂ ਦੇਖ ਉਹ ਜਾ ਕੇ ਦੇਖਣਾ, ਡਿਜ਼ਨੀ ਵਰਲਡ ਤੇ ਯੂਨੀਵਰਸਲ ਸਟੂਡੀਓ। ਤੇ ਦੇਖੋ ਅੱਗੇ ਐਕਸਪੀਰੀਅੰਸ ਕਿੱਦਾਂ ਦਾ ਹੁੰਦਾ। ਸਾਡੇ ਤੇ ਬੂਟ ਵੀ ਲਵਾਏ ਇਹਨਾਂ ਨੇ ਇੱਕ ਵਾਰੀ ਇੱਥੇ ਏਅਰਪੋਰਟ ਤੇ। ਫਸਟ ਟਾਈਮ ਅਸੀਂ ਕਿਸੇ ਜਿਹੜਾ ਉਹ ਇੱਦਾਂ ਇੰਟਰਨੈਸ਼ਨਲ ਏਅਰਪੋਰਟ ਤੇ ਸ਼ੂਜ਼ ਵੀ ਲਾਏ ਆ। ਬਾਕੀ ਉਹਦਾ ਸਭ ਕੁਝ ਠੀਕ ਹੀ। ਬਾਕੀ ਚਲੋ ਅੱਗੇ ਅੱਗੇ ਜਾ ਕੇ ਆਪਾਂ ਕਰਦੇ ਹਾਂ ਗੱਲ। ਫੂਡ ਆ ਗਿਆ ਸਾਡਾ ਜਹਾਜ਼। ਲੈ ਦੇਖੋ ਜੀ, ਲਾਸ ਐਂਜਲਸ, ਲਾਸ ਐਂਜਲਸ ਘਰ ਅਮਰੀਕਾ ਦੇ। ਇਹ ਐਲ ਏ ਡਾਊਨਟਾਊਨ, ਜਹਾਜ਼ ਦੇ ਉੱਪਰੋਂ ਦੇਖੋ। ਦੇਖੋ ਜੀ ਐਲ ਏ ਦੀ ਟ੍ਰੈਫਿਕ। ਅਜੇ ਏਅਰਪੋਰਟ ਦੇ ਬਾਹਰ ਨਿਕਲਿਆ, ਇੱਕਦਮ ਦਿੱਲੀ ਵਾਲੀ ਫੀਲਿੰਗ ਆ ਗਈ। ਮੈਂ ਦਿੱਲੀ ਵਾਲੀ ਫੀਲਿੰਗ ਆ ਗਈ, ਗਰਮੀ ਦਾ ਵੱਜਾ ਦਬੱਕਾ। ਕੁਰਬਾਨ ਜਦੋਂ ਕੁਰਬਾਨ ਜਦੋਂ ਕਿੱਥੇ ਆਇਆ ਤੂੰ?
ਐਲੇ।
ਐਲ ਏ। ਫਿਰ ਜਹਾਜ਼ ਉਤਰਿਆ, ਕਹਿੰਦਾ ਐਲ ਏ, ਸਾਰੇ ਵੇਖਣ ਲੱਗ ਪਏ ਇਹਦੇ ਵੱਲ। ਲੈ ਵੀ ਆਹ ਬੰਦਾ ਸਾਨੂੰ ਲੈਣ ਆਇਆ
Uh, yes. Yeah.
L A ਦਾ। ਐਲ ਏ ਦੇ ਰੋਡ ਦੇਖੋ ਤੇ ਜਸਟ ਨਾਰਮਲ ਰੋਡ ਹੈ, ਹਾਈਵੇ ਅੱਗੇ ਜਾ ਕੇ I think ਆਉਣਾ। ਏਅਰਪੋਰਟ ਤੋਂ ਨਿਕਲੇ ਹੀ ਆ ਅਜੇ। ਆਪਣੇ ਪੂਰੇ ਐਕਸਾਈਟਡ ਹੈ ਮਗਰ Disneyland ਵਾਸਤੇ। ਕੁਰਬਾਨ, how you going? Good. ਸਾਰੇ ਬੜੇ ਖੁਸ਼ ਆ। ਐਲ ਏ ਦੇ ਰੋਡ ਥੋੜੇ ਥੋੜੇ ਮੈਨੂੰ ਆਸਟ੍ਰੇਲੀਆ ਵਰਗੇ ਲੱਗਣ ਡਏ ਆ। ਦੇਖੋ ਉਹਨਾਂ ਦੇ ਲਾਗੇ ਨਜ਼ਾਰੇ, ਨਾਲ ਹੀ ਆਈਸਕ੍ਰੀਮ ਆ ਦੇਖੋ ਹੋਟਲ ਦੇ, ਤੇ ਕਿੰਨੀ ਦੁਨੀਆ ਲੱਗੀ ਹੈ। ਇਹਨਾਂ ਦੇ ਹੁਣੇ ਆ ਜਾਣਾ ਖਾਣ।
ਉਹ ਆ ਗਿਆ ਆਪਣਾ।
ਉਹ ਆ ਗਿਆ ਸਾਡਾ ਹੋਟਲ ਐਮਬੈਸੀ ਸੂਟਸ, Disneyland ਦੇ ਲੱਗੇ ਇੱਥੇ ਹੀ ਬੋਰਡ ਜੇ। Yeah, they Target down there. Love Embassy Suites. Yeah. ਸ਼ਕਲੋਂ ਵੇਖਣ ਦੇ, ਸ਼ਕਲੋਂ ਵਧੀਆ ਲੱਗਣ ਡਿਆ, ਹੁਣ ਵਿੱਚ ਜਾ ਕੇ ਦੇਖਦੇ।
ਇਹਨੇ ਕਰਕੇ
ਸਾਡਾ ਤੇ ਹੋਟਲ ਬਹੁਤ ਵੱਡਾ ਵੇਖੋ ਦੇਖਣ ਦੇ ਅਸੀਂ। ਤੇ ਹੁਣ ਤੁਹਾਨੂੰ ਆਪਾਂ ਰੂਮ ਦਾ ਟੂਰ ਕਰਾਉਣੇ ਆ। ਹੋਟਲ ਦੀ ਲੁੱਕ ਬਹੁਤ ਸੋਹਣੀ ਆ। ਆ ਜਾਓ, ਆਪਣਾ ਰੂਮ ਨੰਬਰ ਲੱਭੀਏ। ਲੈ ਆਓ ਬੈਗ, ਲੈ ਆ ਕੁਰਬਾਨ।
One, three, five, six, seven, eight.
ਦੋ ਤਿੰਨ ਚਾਰ।
ਉੱਪਰ ਆਏ ਆ, ਹਾਏ ਆਪਾਂ।
Yeah, that's good.
ਬੋਲਾ ਜ਼ਿਆਦਾ ਉੱਚਾ ਲੱਗਣ ਡਿਆ। ਇਹ ਥੋੜਾ ਯੂਨੀਕ ਜਿਹਾ ਹੋਟਲ ਹੈ ਨਾ। ਆਪਣੇ ਹੋਟਲ ਇਦਾਂ ਦੇ ਨਹੀਂ ਹੁੰਦੇ ਆਸਟ੍ਰੇਲੀਆ 'ਚ, ਥੋੜਾ ਜਿਹਾ ਜਿੱਦਾਂ ਵਿੱਚੋਂ
ਉਹ ਤੇਰੀ ਪੂਲ ਵੀ ਹੈਗਾ।
ਬਾਹਰੋਂ ਦੇਖੋ
ਔਰ ਥੱਲੇ ਪੂਲ ਦੇ ਨਾਲਾ
ਪੂਲ ਵੀ ਹੈਗਾ ਵਾ, ਬਾਹਰ ਦਾ ਵੀ ਬੜਾ ਜ਼ਿਆਦਾ ਜ਼ਬਰਦਸਤ ਹੈ।
ਨਾਲਾ ਪਾਪਾ ਦਾ ਨਾਲਾ ਮੈਂ
ਹੂੰ ਲਓ ਵੀ ਅਮਰੀਕਾ ਤੇ ਵਾਕਈ ਬੜਾ ਸੋਹਣਾ ਬਈ, ਇੱਥੇ ਪਤਾ ਲੱਗਦਾ।
ਉਹ ਇੱਥੇ ਗੱਡੀ ਹੋ ਸਕਦੀ ਹੈ।
ਇੱਧਰ ਦੇਖੋ,
Sorry.
ਬਹੁਤ ਸੋਹਣੇ ਸੋਹਣੇ ਹੋਟਲ ਹੈ ਇੱਧਰ, ਵਾਕਈ ਬੜਾ ਸੋਹਣਾ ਹੈ ਨਾ ਬਈ। ਆਹ ਸਟਾਰਬਕ ਹਯਾਤ,
ਬੈਗ ਨੂੰ ਫੜਾਇਆ ਪਾ ਦੁਬਈ ਦਾ,
ਆਹ ਦੇਖ ਫੁੱਲ ਦੇਖ ਤੂੰ,
ਦੁਬਈ ਤੋਂ।
ਇੱਧਰ ਦੇਖ ਬਈ ਅਮਨ, ਅੱਗੇ ਦੇਖ, ਸ਼ਾਨ ਥੱਲੇ ਆ। ਆ ਦੇ ਉੱਤੇ ਮਾੜਾ ਜਿਹਾ ਤੇ ਲਾਈਟ ਜਗ ਲਾਈਟ ਜਗ ਜਾਂਦੀ ਆ ਦੇ।
ਇੱਧਰ ਵੀ ਇੱਧਰ ਕਾਹਤੋਂ ਨੱਪਦਾ
ਓਏ ਗਲਤ ਨਾ ਪਤਾ ਵਾ ਫਿਰ ਜਿਹੜਾ ਹੋ ਜਾਊਗਾ। ਓਏ ਹਾਂ ਨਾ ਪੜਾਈ।
ਆ ਨਾ ਗਲਤ ਨਾ।
ਚਲ ਆ ਜਾਓ ਆ ਜਾਓ, ਆ ਜਾਓ, ਹੋ ਗਈ ਆ ਲਾਈਟ,
ਚਲੋ ਗੋ।
ਆ ਜਾਓ।
One thirty seconds, yeah.
ਵੀ ਕੁਰਬਾਨ ਆ ਗਿਆ ਜੀ ਟਾਰਗੇਟ ਤੇ, ਹੁਣ ਲੈ ਕੇ ਜਾਊ ਕੱਪੜੇ Disneyland ਜਾਣ ਲਈ ਸਵੇਰੇ। ਸਾਰਾ ਮਾਲ ਹੀ Disneyland ਦਾ ਹੀ। ਆਹ ਦੇਖੋ ਬਈ,
Hey, check it out.
America 'ਚ ਕੇ ਮਾਰਟ ਨੇ, ਸੌਰੀ ਟਾਰਗੇਟ ਨੇ ਨਾਲ ਹੀ ਗਰੋਸਰੀ ਵੀ ਖੋਲੀ ਹੈ। ਸਾਰੀ ਗਰੋਸਰੀ ਵੀ ਨਾਲ ਹੀ, ਤੇ ਬਨਾਨੇ ਵੇ ਟੰਗੇ ਇਧਰ ਇੱਕ ਡਾਲਰ ਦੇ। ਹੁਣ ਆਹ ਨੀ ਸਮਝ ਲੱਗਣੀ ਵੀ ਉਨੱਤੀ ਦਾ ਈਚ ਬੰਚ ਹੈ ਕਿ ਉਨੱਤੀ ਦਾ ਬੰਚ ਹੀ ਹੋਣਾ ਅਮਨ,
Oh,
ਕਿ ਨਹੀਂ?
ਆਹ ਨਾ ਮੈਂ ਨਹੀਂ, ਬੰਚ ਵੱਖੋ ਵੱਖਰੇ ਆ ਸਾਰੇ।
I hate you, Papa.
ਹਾਂ,
ਈਚ ਹੈ ਇੱਕ ਇੱਕ ਆ।
ਇੱਕ ਬਨਾਨਾ ਨਾਈਟ ਉਨੱਤੀ ਸੈਂਟ ਦਾ।
Baba. I
ਅਮਨ ਨੂੰ ਹਿਸਾਬ ਜਿਹਾ ਨਹੀਂ ਆਉਣ ਡਿਆ।
ਆ ਲੈ ਲਈਏ ਵੱਡੇ ਥੋੜੇ ਈਚ ਦੇ ਈਚ ਦੇ ਦੇਣੇ।
ਆ ਲੈ ਲਾ ਥੋੜੇ ਜਿਹੇ। ਹੈਂ ਜਾਣ
ਚਲ ਇੰਨੇ ਲੈ ਲਈਏ ਕਿ ਫੋਰ ਲੈ ਲਈਏ?
ਕਿਉਂ ਕਰਦੇ ਆ ਕੱਟ?
ਆ ਲੈ ਲਾ, ਇੰਨੇ ਕੁ ਲੈ ਲਾ।
ਨਹੀਂ ਨਹੀਂ।
ਹਿਸਾਬ ਜਿਹਾ ਨਹੀਂ ਆਉਣ ਡਿਆ, ਜੇ ਫੇਰ ਆ ਜਾਂਗੇ।
ਕੁਛ you know one time ਪਰ ਕੱਲ ਤੇ Disneyland ਪਾਪਾ, ਪਾਪਾ, ਕਿਹੜਾ ਇੱਕ ਇੱਕ ਟਾਈਮ ਕੋਹਲੀ ਆਊਟ ਹੋਇਆ।
ਆਹ ਦੇ ਕੱਪੜੇ ਲੈ ਲੈ ਕਿੰਨੇ ਹਾਰੇ। ਹਾਂ, ਤੂੰ ਥੱਲੇ ਡਿੱਗ ਪਈ ਭਰਾ। ਉਹ ਕੋਹਲੀ ਦੀਆਂ ਗੱਲਾਂ ਬਾਅਦ ਚ ਕਰ ਲਾਂਗੇ, ਹੁਣ ਮੈਚ ਨਹੀਂ ਹੋਣ ਡਿਆ ਇੱਥੇ। ਹੁਣ ਤੁਸੀਂ ਡਿਜ਼ਨੀਲੈਂਡ ਜਾਣਾ।
ਯਾ ਡਿਜ਼ਨੀ ਡਿਜ਼ਨੀ।
ਚਲੋ ਥੋੜਾ ਲਈਏ ਸਮਾਨ ਸਮੂਨ। ਆ ਦੇਖੋ, ਅਮਰੀਕਾ ਤੋਂ ਸ਼ਾਪਿੰਗ ਕਰਨ ਹੈ Disneyland ਦੀ। ਆ ਦੇਖੋ, Disneyland ਦਾ ਸਮਾਨ ਲੈ ਲਿਆ ਸਾਰਾ ਅਮਨ ਵਾਸਤੇ, ਆ ਮੇਰੇ ਲਈ, ਆ ਕੁਰਬਾਨ ਲਈ, ਕੁਲਸ਼ਾਨ ਲਈ
ਆਪਾਂ ਸਾਰਿਆਂ ਦੇ
ਹੈ। ਹੋਰ ਉਹ ਵੀ ਲੈ, ਪਤਾ ਨਹੀਂ ਮੱਠੀਆਂ ਜਿਹੀਆਂ ਵੀ ਲਈਆਂ, ਪਤਾ ਨਹੀਂ ਕਿਹੜੀ। ਅਮਰੀਕਾ ਵਾਲੇ ਬਰਗਰ ਦੇ ਵਿੱਚ ਕਰਦ ਮਾਰ ਕੇ ਦਿੰਦੇ ਆ, ਇਹ ਨਵਾਂ ਹੀ ਰਿਵਾਜ ਹੈ ਇੱਥੇ।
ਇਹਦੇ ਮੈਂ ਗੇਮ ਕੇ
ਤੇ ਕੁਲਚਾਨ ਨੂੰ ਗੇਮ ਦੇ ਦਿੱਤੀ ਹੈ। ਵਾਹ ਜੀ ਵਾਹ। ਦੇਖੋ ਜੀ, Disneyland ਲੈ ਜਾਣ ਲਈ ਕਿੰਨਾ ਮੇਲਾ ਲੱਗਾ ਪਿਆ। ਇੱਧਰ ਹੈ Disneyland। ਲਓ ਜੀ, Disneyland ਦੀ ਐਂਟਰੀ ਹੋ ਗਈ ਆ, ਪਰ ਵਾਹਵਾ ਲੰਮਾ ਤੁਰ ਕੇ ਜਾਣਾ ਪੈਣਾ ਆ। ਬੱਸਾਂ, ਊਬਰਾਂ, ਸਾਰਾ ਕੁਝ ਇੱਥੇ ਆਉਂਦਾ, ਪਰ ਐਂ ਲੱਗਾ ਵੀ ਮੇਲਾ ਹੀ ਲੱਗਾ ਪਿਆ ਬਈ, ਬਹੁਤ ਜ਼ਿਆਦਾ ਦੁਨੀਆ ਲੱਗਣ ਡਈ ਹੈ। ਦੇਖੋ ਜੀ, ਭੀੜ ਦੇਖੋ। ਅਸੀਂ ਥੋੜਾ ਲੇਟ ਆਏ ਹੋਏ, ਸਾਢੇ ਕੁ ਅੱਠ ਵੱਜ ਗਏ ਆ, ਪੌਣੇ ਨੌ ਦੇ ਸਵੇਰੇ ਤੜਕੇ ਦੇ ਕਹਿੰਦੇ ਅਜੇ ਸਾਰਾ ਭਰਿਆ ਹੁੰਦਾ। ਅਜੇ ਉੱਤਰੋਂ ਬੁੱਧਵਾਰ ਹੈ ਅੱਜ। ਮੈਨੂੰ ਲੱਗਦਾ ਸਾਰਾ ਅਮਰੀਕਾ ਮੈਨੂੰ ਲੱਗਦਾ ਇੱਥੇ ਆ ਗਿਆ ਜੇ ਹਿਸਾਬ ਨਾਲ ਲੈਣ ਆ। ਆਹ ਦੇਖੋ
ਓਵਰ there ਇੱਧਰ
ਅਮਨ, ਆ ਛੋਟੀ ਆ ਜਾ ਇੱਧਰ ਆ, ਲੈਣਾ ਲੈਣ ਵੇਖਣੀ ਤਾਂ ਕਿਹੜੀ ਛੋਟੀ ਆ, ਸਾਡੀ ਐਂਟਰੀ ਹੋ ਜੇ। ਆਹ ਦੇਖੋ ਬਈ, ਬੱਲਾ ਬੱਲਾ ਬੱਲਾ, ਕੰਨਾ ਮੁਲਕ ਆਇਆ।
ਡਿਜ਼ਨੀਲੈਂਡ
ਲੈ ਵੀ ਆ ਗਿਆ Disneyland ਤੇ ਬੱਸ 'ਚ ਬਹਿ ਕੇ ਜਾਣ ਡਏ। ਬਾਪੂ ਨੇ ਬੱਸ 'ਚ ਭਾਲਿਆ ਸਾਨੂੰ ਇੱਥੇ ਹੀ, ਕਹਿੰਦਾ ਤੁਹਾਨੂੰ ਮਿਡਲ 'ਚ ਛੱਡ ਆਉਣਾ। ਦੇਖੋ ਕਿੰਨੀ ਚਹਿਲ ਪਹਿਲ ਆ।
ਉਹ ਤੇ ਜਾਣਾ ਹੀ। ਅਰੇ ਕੋ ਇੱਥੇ ਇੱਥੇ ਆ ਟੁਮਾਰੋਲੈਂਡ ਇੱਥੇ ਆ ਐਂਡ ਆਪਾਂ ਜਾਣਾ ਹੈ Space Mountain.
Everybody stay seated. We're resuming motion. Thank
ਚਾਰ ਵਾਰ।
Oh, look there.
ਉਹ ਬੱਲੇ ਭਾਹੂ ਬੱਲੇ, ਕੀ ਹਾਲ ਆ, ਕੀ ਹਾਲ ਆ?
Where you headed? As far as you want. Well, have a nice one.
We are ready for Star Wars ride. <laughs> Star Wars the ride ਲੈਣ ਲੱਗੇ ਆ, ਉਹਦੇ ਵਿੱਚ ਵੜਨਾ।
Yeah, Star Tours. Star Tours.
ਤੇ ਐਨਕਾਂ ਮੈਨੂੰ ਦਿੱਤੀਆਂ, ਮੇਰੀ ਤੇ ਪੱਗ ਤੇ ਫਿੱਟ ਹੀ ਨਹੀਂ ਆਉਣ ਡੀਆਂ।
One,
star ਵਾਰ ਦੀ ਰਾਈਡ ਲੈ ਕੇ ਆਏ, ਬੱਲੇ ਬੱਲੇ, ਪੂਰਾ ਸਪੇਸ 'ਚ ਹੀ ਲੈ ਗਏ।
ਆ ਸਟਾਰ ਵਾਰ।
ਇੰਨਾ ਵਧੀਆ, ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ, ਪਰ ਬਹੁਤ ਜ਼ਿਆਦਾ ਵਧੀਆ ਆ। ਦੇਖ ਲਓ ਵੀ, ਟੋਏ ਸਟੋਰੀ ਵਾਲੇ ਆ ਗਏ ਆ। ਹੁਣ ਅਸੀਂ ਥੋੜਾ ਕੁਇਕ ਪਾਸ ਲਿਆ ਡੇਢ ਸੌ ਡਾਲਰ ਭਰ ਕੇ ਸਾਰਿਆਂ ਦਾ, ਤੇ ਹੁਣ ਮੈਨੂੰ ਲੱਗਦਾ ਥੋੜਾ ਛੇਤੀ ਜਾਵਾਂਗੇ ਹਰ ਇੱਕ ਰਾਈਡ ਤੇ। ਇਹ ਸਾਡੀ ਦੂਜੀ ਰਾਈਡ ਹੈ ਅਜੇ।
Battle stations. Report to the flight deck for immediate launch. To infinity.
ਆਹ ਦੇਖੋ ਵੀ, killing me Kurban, killing me. ਲਾ ਵੀ, ਮਾਰ ਦੋ, ਮਾਰ ਦੋ ਸਾਰੇ, ਮਾਰ ਦੋ, ਮਾਰ ਦੋ, ਰਹਿ ਨਾ ਜਾਵੇ ਕੋਈ। ਤੂੰ ਵੀ ਉੱਧਰ ਕਰਦਾ ਕੁਰਬਾਨ।
ਸਲਮਾਨ ਉਧਰ ਉਧਰ।
ਬਹੁਤ ਸੋਹਣਾ Disneyland ਬਈ, ਐ ਲੱਗਦਾ ਵੀ ਹੋਰ ਕਿਸੇ ਦੁਨੀਆ 'ਚ ਆ ਗਏ ਆ। ਆਹ ਦੇਖੋ ਬਈ,
ਨਹੀਂ ਨਹੀਂ ਕਹਿਣਾ
ਆ ਚੰਗੇ ਆਰੇ ਲਾ ਦੇ ਨਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣੇ ਆ। ਦੇਖ ਨਿਸ਼ਾਨ ਨਹੀਂ ਆ। ਇੱਕ ਸੌ ਚਾਲੀ ਡਾਲਰ ਲਾਏ ਆ ਤੇ ਸਿਰਫ ਇੱਕ ਸੌ ਚਾਲੀ ਡਾਲਰ ਨਾਲ ਨਾਲ ਹੀ ਸਾਰੀਆਂ ਰਾਈਡਾਂ ਤੇਜ਼ੋ ਤੇਜ਼ੀ ਕੱਢੀ ਜਾਣ ਨੇ। ਉਧਰ ਦੇਖ ਲਓ ਕੀ ਬਣਿਆ ਨੇ। ਗਾਂਹ ਜੇ ਕਹਿੰਦੇ Disneyland ਆਉਣਾ ਤੇ ਬਸ ਮਲਟੀ ਲੇਨ ਪਾਸ ਲੈ ਲਓ ਤੇ ਬਸ ਉਸੇ ਵੇਲੇ ਵਾਰੀ ਆ ਜਾਂਦੀ। ਲਓ ਵੀ, ਉਹ ਚ ਬਹਿਣਾ ਅਸੀਂ ਹੁਣ ਆ ਬੇੜੀ 'ਚ, ਬੇੜੀ 'ਚ ਬਹਿ ਕੇ ਜਾਣਾ ਸਮਾਲ ਵਰਲਡ 'ਚ। ਕੁਰਬਾਨ is very excited. ਇਹ ਨਹੀਂ ਕੁਰਬਾਨ? ਗੁਲਸ਼ਾਨ, ਓ ਗੁਲਸ਼ਾਨ, ਕਿੱਦਾਂ? ਯੈਸ, ਆਹ ਦੇਖੀ, ਇਹ 'ਚ ਜਾਣਾ ਹੁਣ ਆਪਾਂ। ਮਿੰਟੋ ਮਿੰਟ ਹੀ ਵਾਰੀ ਆ ਗਈ ਕਿ ਉਹ ਪੰਜ ਮਿੰਟ 'ਚ ਹੀ ਵਾਰੀ ਆ ਜਾਂਦੀ। ਛੱਡ ਜੇ ਲੱਗੇ ਬੋਟ ਤੇ ਸ਼ੇਰ ਹੋਣੀ। ਸਾਰੇ ਕਲਚਰ ਦਿਖਾਏ ਇਹਨਾਂ ਨੇ ਵਿੱਚ ਬੱਚਿਆਂ ਨੂੰ, ਆਹ ਦੇਖ, ਹਰੇਕ ਤਰ੍ਹਾਂ ਦੇ ਕਲਚਰ, ਆਸਟ੍ਰੇਲੀਆ ਦਾ, ਅੱਗੇ ਇੰਡੀਆ ਦਾ ਵੀ ਆਇਆ ਸੀ ਵਿੱਚ। ਇਹ ਕਲਚਰ ਹਰ ਇੱਕ ਤਰ੍ਹਾਂ ਦਾ ਦਿਖਾਇਆ ਜਿੱਦਾਂ ਬੱਚੇ ਇੰਜੋਏ। ਐਡਵੈਂਚਰ ਲੈਂਡ ਬਣਾਇਆ ਇਹਨਾਂ ਨੇ ਇੱਕ, ਇਹਦੇ 'ਚ ਅਸੀਂ ਅਗਲੀ ਰਾਈਡ ਕਰਨ ਚੱਲੇ ਹੁਣ। ਬਹੁਤ ਜ਼ਿਆਦਾ ਜਨਤਾ, ਇੰਜ ਲੱਗਦਾ ਮੇਲਾ ਹੀ ਬਣਿਆ ਪਿਆ।
ਆਪਣੀ ਹੈਗੀ ਕਾਲ।
Room actually stretching?
ਆ ਡਰਾਉਣਾ ਕਮਰਾ,
Or is it your imagination? Hmm? And consider this.
ਆਹ ਦੇਖ, ਉਹ ਤੇਰੀ।
ਦੇਖੋ, ਇਹ ਪੂਰਾ ਮੇਲਾ ਬਣਿਆ ਪਿਆ ਤੇ ਬਹੁਤ ਜ਼ਿਆਦੀ ਜਨਤਾ ਬਈ, ਪਤਾ ਨੀ ਲੱਗਦਾ ਕਿੱਧਰ ਨੂੰ ਬੰਦਾ ਜਾਵੇ।
ਕਿੰਨੀ ਤਗੜੀ ਬਾਬਾ ਮਾਊਂਟੇਨ।
ਹੁਣ ਕੁਰਬਾਨ ਟ੍ਰੇਨ ਤੇ ਝੂਟਾ ਲੈਣ ਲੱਗਾ ਬਈ। ਆਹ ਟ੍ਰੇਨ ਤੇ ਝੂਟਾ ਲੈਣਾ ਨੇ ਹੈ ਕੁਰਬਾਨ, ਟ੍ਰੇਨ ਤੇ ਝੂਟਾ ਲੈਣਾ। ਆਹ ਟ੍ਰੇਨ ਚੱਲਦੀ ਹੈ ਜੀ ਬੱਚਿਆਂ ਦੀ, ਇਹ ਸਾਰਾ ਘੁਮਾ ਕੇ ਲਿਆਉਂਦੀ ਉੱਤੋਂ। ਪਹਾੜਾਂ ਜਿਹਾ ਪਹਾੜ ਜਿਹੇ ਬਣਾਏ ਇਹਨਾਂ ਨੇ। ਟ੍ਰੇਨ ਹੋ ਗਈ ਸ਼ੁਰੂ। ਕੁਰਬਾਨ, ਉਧਰ ਦੇਖ। ਏ ਏ ਟਰੀ ਹਾਊਸ ਬਣਾਇਆ ਇਹਨਾਂ ਨੇ ਰੁੱਖ ਦੇ ਵਿੱਚ ਹੀ ਸਾਰਾ। ਆ ਗਈ ਅਮਨ ਤੇ ਆਪੇ ਚੱਲੀ ਜਾਂਦਾ ਸਭ ਕੁਝ। ਆਹ ਰੁੱਖ ਦੇ ਉੱਪਰ ਬਣਾਇਆ, ਰੁੱਖ ਵੈਸੇ ਨਕਲੀ ਆ, ਉਹਨਾਂ ਨੇ ਬਹੁਤ ਸੋਹਣਾ ਟਰੀ ਹਾਊਸ ਜਿਹਾ ਬਣਾਇਆ। ਇਹ ਇੰਡੀਆਨਾ ਜੋਨ ਰਾਈਡ ਹੈ। ਇੰਡੀਆਨਾ ਜੋਨ ਜਿਹੜੀ ਮੂਵੀ ਆ ਨਾ, ਉਹਦੇ ਚੋਂ ਇਹ ਸੈੱਟ ਉੱਤੇ ਬਣਾਈ ਹੈ। ਆ ਦੇਖੋ, ਇਹ ਸਭ ਤੋਂ ਫੇਮਸ ਕਹਿੰਦੇ ਰਾਈਡ ਹੈ। ਤੁਸੀਂ ਦੇਖਦੇ ਬਸ ਕਰ ਉਹ ਵੀ ਕਾਰ, ਕੁਰਬਾਨ ਕਾਰ ਚਲਾ ਰਿਹਾ ਵੀ। ਵਾਹ ਜੀ ਵਾਹ, ਮੈਂ ਨਾਲ ਝੂਟੇ ਲੈ ਰਿਹਾ। ਆ ਜਾਂਦੀ ਸਾਡੀ ਗੱਡੀ। ਆ ਰੇ ਆ ਪਰੇਡ ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਆ। ਸ਼ਾਨ
Then follow the arrows to the flight deck. Welcome back, pilots.
Space mountain, space mountain ਚੱਲੇ ਆ ਹੈ ਆ ਕੇ ਫੇਰ ਅੰਦਰ ਤੇ ਵੀਡੀਓ ਬਣਾਈ ਨਹੀਂ ਜਾਂਦੀ, ਇੰਨਾ ਇੰਜੋਏ ਹੁੰਦਾ ਤੇ ਵੀਡੀਓ ਵਾਲਾ ਤਾਂ ਕੰਮ ਹੀ ਪਿੱਛੇ ਰਹਿ ਜਾਂਦਾ।
Roller coaster? It's alright. ਹੁਣ ਆਪਾਂ ਕਰਦੇ ਕਿੰਨੇ ਰੋਲਰ ਕੋਸਟਰ।
ਹਾਂ, ਹੁਣ ਤੇ ਆਪਾਂ ਦੋ ਦਿਨ ਕਰ ਆਏ ਆ। ਆਹ ਦੇਖ, ਉਹ ਤੇਰੀ ਆ ਸਬਮਰੀਨ ਦੇ ਵਿੱਚ ਜਾਣ ਵਾਸਤੇ ਇਹ ਇੱਕ ਰਾਈਡ ਆ ਜਿਹੜਾ ਥੱਲੇ ਸਬਮਰੀਨ ਬਣ ਕੇ ਜਾਂਦੀ ਆ, ਪਾਣੀ ਦੇ ਵਿੱਚ ਸਾਰੀ ਚੱਲ ਜਾਂਦੀ। ਤੁਹਾਨੂੰ ਇੱਦਾਂ ਰਾਈਡ ਟੂਰ ਕਰਾਉਂਦੇ ਵਿੱਚ ਅਸੀਂ ਵੀ ਚੱਲੇ ਆ। ਸਬਮਰੀਨ ਚ ਬਹਿ ਗਏ ਅਸੀਂ। ਆ ਦੇਖ, ਥੱਲੇ ਥੱਲੇ ਜਾਣੀ ਪਾਣੀ ਦੇ।
Tasty waves? Sure, where? Yes, dude. I'll be like, whoa, like, whoa.
We're approaching the
ਅੱਛਾ, ਮੂਵੀ ਚ ਆਉਂਦਾ ਨਾ ਇਦਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ Disneyland ਆਏ ਹਾਂ ਤੇ ਡਿਜ਼ਨੀ ਐਡਵੈਂਚਰ ਆਏ ਹਾਂ। ਇਹ ਐਕਚੁਅਲੀ ਨਾ ਦੋ ਪਾਰਕਾਂ ਨੇ ਕੈਲੀਫੋਰਨੀਆ ਦੇ ਵਿੱਚ, ਇੱਧਰ Disneyland ਆ ਤੇ ਇੱਧਰ ਡਿਜ਼ਨੀ ਐਡਵੈਂਚਰ ਆ, ਤੇ ਦੋਵੇਂ ਵੱਖਰੀਆਂ ਪਾਰਕਾਂ, ਬਹੁਤ ਸੋਹਣੀਆਂ ਪਾਰਕਾਂ। ਕੱਲ੍ਹ ਦਾ ਦਿਨ ਅਸੀਂ ਇੱਧਰ Disneyland ਬਿਤਾਇਆ ਤੇ ਪਰ ਮੈਂ ਤੁਹਾਨੂੰ ਇੱਕ ਜਿਹੜੀ ਸੀਕਰੇਟ ਦੱਸ ਦਿੰਦਾ, ਉਹ ਹੈਗਾ ਵਾ ਜਿਹੜੀ ਹੈਗੀ ਮਲਟੀ ਲੇਨ ਪਾਸ, ਉਹ ਤੁਸੀਂ ਜ਼ਰੂਰ ਲੈ ਲੈਣਾ। ਉਹਦੇ ਨਾਲ ਸਾਰੀਆਂ ਰਾਈਡਾਂ ਜਿਹੜੀਆਂ ਪੰਜ ਪੰਜ ਸੱਤ ਸੱਤ ਮਿੰਟ ਹੀ ਤੁਹਾਨੂੰ ਵੇਟ ਕਰਨੀ ਪੈਂਦੀ ਆ, ਨਹੀਂ ਤੁਹਾਨੂੰ ਘੰਟਾ ਘੰਟਾ ਵੇਟ ਕਰਨੀ ਪੈਂਦੀ। ਇੱਕ ਰਾਈਡ ਤੇ ਤੁਹਾਡਾ ਅੱਧਾ ਅੱਧਾ ਦਿਨ ਲੰਘ ਸਕਦਾ, ਕਿ ਡੇਢ ਡੇਢ ਘੰਟੇ ਬਾਅਦ ਵਾਰੀ ਆਉਂਦੀ। ਜੇ ਤੁਸੀਂ ਉਹ ਲੈ ਲਿਆ ਚਾਲੀ ਡਾਲਰ ਦਾ ਅਮਰੀਕਨ ਇੱਕ ਜਾਣੇ ਦਾ, ਜੇ ਤੁਸੀਂ ਉਹ ਲੈ ਲਿਆ ਤਾਂ ਜਿਹੜੀਆਂ ਤੁਸੀਂ ਰਾਈਡਾਂ ਕਰਨੀਆਂ ਵਾ ਤਕਰੀਬਨ ਘੰਟੇ ਦੇ ਵਿੱਚ ਵਿੱਚ ਤੁਸੀਂ ਤੁਹਾਡਾ ਵੇਟਿੰਗ ਟਾਈਮ ਜਿਹੜਾ ਵਾ ਉਹ ਪੰਜ ਤੋਂ ਤਿੰਨ ਮਿੰਟ ਰਹਿ ਜਾਣਾ ਬਸ। ਸੋ ਆਓ ਚੱਲਦੇ ਹਾਂ। ਇਹ Disneyland ਐਡਵੈਂਚਰ ਆ, ਵੱਖਰੀ ਪਾਰਕ ਆ, ਪਰ ਇਹ 'ਚ ਵੀ ਦੇਖੋ ਮੇਲਾ ਹੀ ਲੱਗਾ ਪਿਆ। ਤੁਸੀਂ ਇੰਜ ਇੰਜ ਲੱਗਦਾ ਜਿਵੇਂ ਨਾ ਵੱਖਰੀ ਦੁਨੀਆ 'ਚ ਹੀ ਆ ਗਏ ਨੇ। ਸੱਤਰ ਸਾਲ ਨੂੰ ਹੋ ਗਏ ਡਿਜ਼ਨੀ ਖੁੱਲੀ ਨੂੰ, Disneyland ਖੁੱਲੇ ਨੂੰ, ਤੇ ਹੁਣ ਇਹ ਮਨਾ ਰਿਹਾ ਸੱਤਰ ਸਾਲ। ਕੁਰਬਾਨ ਸਪਾਈਡਰਮੈਨ ਨੂੰ ਮਿਲਣ ਵਾਸਤੇ ਆ ਲਾਈਨ 'ਚ ਲੱਗਾ, ਦੇਖੋ। ਸੱਚੀ ਬੋਲ। ਮਰਮੇਡੇ ਪਾਣੀ ਦੇ ਉੱਪਰ ਵਿੱਚ ਦੇ ਘੜਦੇ, ਪਤਾ ਨਹੀਂ ਹੁਣ ਜਾ ਕੇ ਦੇਖਾਂਗੇ। ਆ ਵੇਖ।
Wait, no.
Hey, buddy.
What am I thinking? That's a terrible place to start a story. I'll just tell you.
ਓ ਵਾਓ! ਹੁਣ ਅਸੀਂ ਆਹ ਰਾਈਡ ਲੈਣਗੇ, Mike and Sully to the rescue.
To the area, the Monstropolis Chamber of Commerce would like to welcome you. While you're in town, be sure to...
We interrupt this program for a special report. A child is on the loose in Monstropolis. A human child!
If witnesses are to be believed, there has been a child security breach.
There's a kid here! A human kid!
Michael Wazowski! And I'm
Wow, you're working nights. Yeah, nothing exciting ever happens. Hurry up, Sully, hurry up. I've got the whole floor set up on the scaffold.
Together, the Avengers are stronger because of their differences.
As a hero.
ਬੱਚੇ ਆ ਯਾ ਆਹ ਕਹਿੰਦੇ ਸਭ ਤੋਂ ਵਧੀਆ ਰਾਈਡ ਹੈ ਸੋਰਿੰਗ ਅਰਾਊਂਡ ਦਾ ਵਰਲਡ। ਕਹਿੰਦੇ ਸਾਰੇ ਵਰਲਡ ਦੇ ਆਸੇ-ਪਾਸੇ ਤੁਹਾਨੂੰ ਖੜਦੇ ਆ। ਤੇ ਆਪਾਂ ਦੇਖਦੇ ਆ, ਇਹਦੀ ਘੰਟਾ ਵੇਟਿੰਗ ਲਾਈਨ ਹੈ, ਪਰ ਲਾਈਟ ਲਾਈਟ ਨਹੀਂ, ਛੇਤੀ ਲੰਘ ਚੱਲੇ ਆ। ਦੇਖੋ, ਜਾਂ ਇੱਕ ਰਾਈਡ ਆ ਜਿਹੜੀ ਤੁਹਾਨੂੰ ਸਾਰੇ ਵਰਲਡ ਦੇ ਉੱਪਰ ਦੀ ਖੜਦੀ ਆ, ਯਾਨੀ ਸਾਰਾ ਉੱਪਰ ਦੀ ਤੁਹਾਨੂੰ ਜਦੋਂ ਦਿਖਾਉਣਾ ਹੁੰਦਾ ਸਕਰੀਨ ਰਾਹੀਂ। ਆ ਦੇਖੋ, ਮੈਪ ਚੱਲਣ ਡਿਆ ਉੱਤੇ, ਕਿੱਥੇ ਕਿੱਥੇ ਜਾਣਾ ਆਪਾਂ। ਇਹ ਰਾਈਡ ਦਾ ਅਸੀਂ ਲੈਣ ਲੱਗੇ ਹੁਣ। Oh my God! This is incredible! Oh! Oh! Great Wall of China!
Place organized and running smoothly. Yes, Web has some of the brightest minds in the world, but I keep things around here pretty chill so the kids can create the next big idea that will give you the tools to become the next generation of heroes.
ਇਹ ਹੈਗੀ ਆ ਜੀ।
Problem with that, Peter?
So anyway, if you want to sling a web, all you gotta do is sling your arm in the direction you want to shoot the web, and that's it.
ਆ ਦੇਖੋ ਵੀ, ਸਪਾਈਡਰਮੈਨ ਰਾਈਡ। ਇਹਦੇ ਵਿੱਚ ਬਹਿਣਾ ਅਸੀਂ ਤੇ ਫਿਰ ਮਾਰਨੇ ਕੀੜੇ ਮਕੌੜੇ ਹੱਥਾਂ ਨਾਲ।
Again, I didn't think I'd like it, but I do.
ਵੀ ਅਸੀਂ ਹੁਣ ਸਾਰੀ ਫੈਮਿਲੀ ਵਾਪਸ ਜਾ ਰਹੇ ਹਾਂ। ਦੇਖੋ ਕਿੱਦਾਂ ਝੂਮ ਇਕੱਠਾ ਹੋਇਆ ਸਾਡੇ ਮਗਰ ਸਾਰੇ।
Thank you for joining us for World of Color Happiness.
ਬਹੁਤ ਆਨੰਦ ਆਇਆ, ਬਹੁਤ ਨਜ਼ਾਰਾ ਆਇਆ ਤੇ ਜ਼ਿੰਦਗੀ 'ਚ ਫੇਰ ਮੌਕਾ ਮਿਲਿਆ, ਫੇਰ ਆਵਾਂਗੇ।
Wherever you're headed, we hope it's full of chances to celebrate happiness.
okay ਜੀ, ਮਿਲਦੇ ਹਾਂ ਸਾਰਿਆਂ ਨੂੰ ਅਗਲੇ ਵਲੌਗ 'ਚ।
Good night.
Bye bye.